ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਮਾਲ ਗੱਡੀ ਜਿਹੜੀ ਹੈ ਉਹ ਚੱਲਦੀ ਹੋਈ ਪਟੜੀ ਤੋਂ ਲੱਥ ਗਈ ਹੈ। ਜੀ ਹਾਂ, ਤਸਵੀਰਾਂ ਵੀ ਮੌਕੇ ਦੀਆਂ ਸਾਹਮਣੇ ਆਈਆਂ ਨੇ। ਲਖਨਪੁਰ ਦੇ ਕੋਲ ਸਟੇਸ਼ਨ ਤੇ ਇਹ ਮਾਲ ਗੱਡੀ ਜਿਹੜੀ ਹੈ ਪਹੁੰਚਣੀ ਵਾਲੀ ਸੀ, ਪਰ ਉਸ ਤੋਂ ਪਹਿਲਾਂ ਇਹ ਹਾਦਸਾ ਵਾਪਰ ਗਿਆ ਹੈ। ਚੱਲਦੀ ਹੋਈ ਟ੍ਰੇਨ ਜਿਹੜੀ ਹੈ ਪਟੜੀ ਤੋਂ ਉਤਰ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਟੀਮਾਂ ਜਿਹੜੀਆਂ ਨੇ, ਟੈਕਨੀਕਲ ਟੀਮਾਂ, ਉਹ ਪਹੁੰਚੀਆਂ ਹੋਈਆਂ ਨੇ, ਇੰਜੀਨੀਅਰ ਵੀ ਪਹੁੰਚੇ ਹੋਏ ਨੇ ਕਿ ਆਖਰਕਾਰ ਇਹ ਘਟਨਾ ਕਿਵੇਂ ਵਾਪਰ ਗਈ ਹੈ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਅਕਸਰ ਅਸੀਂ ਦੇਖਦੇ ਰਹਿੰਦੇ ਹਾਂ ਕਿ ਟ੍ਰੇਨ ਜਿਹੜੀ ਪਟੜੀ ਤੋਂ ਉਤਰ ਗਈ, ਫਿਰ ਉਸ ਤੋਂ ਬਾਅਦ ਟ੍ਰੇਨ ਦਾ ਐਕਸੀਡੈਂਟ ਹੋ ਗਿਆ, ਦੋ ਟ੍ਰੇਨਾਂ ਇਕੱਠੀਆਂ ਵੱਜ ਜਾਂਦੀਆਂ ਨੇ। ਤਾਂ ਇਸ ਨੂੰ ਲੈ ਕੇ ਕਾਫੀ ਤੌਰ ਤੇ ਵਿਵਾਦ ਵੀ ਚੱਲਦਾ ਰਿਹਾ ਸੀ ਕਿ ਇਹ ਨਾਕਾਮੀਆਂ ਜਿਹੜੀਆਂ ਨੇ ਉਸ ਨੂੰ ਚੰਗੀ ਤਰ੍ਹਾਂ ਦੇਖਿਆ ਜਾਵੇ, ਇਸ ਦੇ ਉੱਪਰ ਕੰਮ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਜਦੋਂ ਸਟਾਫ ਨੂੰ ਪਤਾ ਲੱਗਦਾ ਹੈ, ਰੇਲਵੇ ਵਿਭਾਗ ਨੂੰ ਪਤਾ ਲੱਗਦਾ ਹੈ, ਤਾਂ ਮੌਕੇ ਤੇ ਸਾਰੀਆਂ ਟੀਮਾਂ ਪਹੁੰਚਦੀਆਂ ਨੇ। ਮੌਕੇ ਤੇ ਜਾ ਕੇ ਦੇਖਿਆ ਜਾ ਰਿਹਾ ਹੈ ਕਿ ਕਿਵੇਂ ਇਹ ਪਟੜੀ ਤੋਂ ਚੱਲਦੀ ਹੋਈ ਟ੍ਰੇਨ ਲੱਥ ਜਾਂਦੀ ਹੈ। ਹਾਲਾਂਕਿ ਬਾਰਿਸ਼ ਦਾ ਮੌਸਮ ਹੈ, ਲਗਾਤਾਰ ਕਿਣਮਿਣ ਕਿਣਮਿਣ ਹੋ ਰਹੀ ਹੈ, ਤਾਂ ਇਹ ਹੁਣ ਵੀ ਬਾਰਿਸ਼ ਵਾਲਾ ਜਿਹੜਾ ਮੌਸਮ ਹੈ ਉਹ ਬਣਿਆ ਹੋਇਆ ਹੈ, ਮੀਂਹ ਲਗਾਤਾਰ ਪੈ ਰਿਹਾ ਹੈ, ਪਰ ਇਸ ਦੇ ਚੱਲਦਿਆਂ ਇਹ ਜੰਮੂ ਤੋਂ ਕਟੜਾ ਜਾ ਰਹੀ ਸੀਗੀ, ਤਾਂ ਪਠਾਨਕੋਟ ਦੇ ਲਖਨਪੁਰ ਦੇ ਕੋਲ ਜਾ ਕੇ ਇਹ ਟ੍ਰੇਨ ਜਿਹੜੀ ਹੈ ਉਹ ਪਟੜੀ ਤੋਂ ਲੱਥ ਜਾਂਦੀ ਹੈ। ਸੋ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ, ਇਹ ਖੁਸ਼ਕਿਸਮਤੀ ਰਹੀ ਹੈ।